ਲਓ ਜੀ, ਭਗਵੰਤ ਮਾਨ ਦੇ ਮੁੱਖ ਮੰਤਰੀ ਬਣਨ ਤੋਂ ਬਾਅਦ ਪਹਿਲੀ ਵਾਰ ਮੁੱਖ ਮੰਤਰੀ ਭਗਵੰਤ ਮਾਨ ਤੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਦਾ ਵੱਡਾ ਪੇਚਾ ਪਿਆ। ਅੱਜ ਪਹਿਲੀ ਵਾਰ C M ਮਾਨ ਦਾ ਤੇ ਐਕਸ ਸੀਐਮ ਕੈਪਟਨ ਦਾ ਸਿੱਧਾ ਭੇੜ ਹੋਇਆ ਤੇ ਭੇੜ ਬਹੁਤ ਵੱਡੇ ਮੁੱਦੇ ਤੇ ਹੋਇਆ। ਤੇ ਹੁਣ ਸਵਾਲ ਇਹ ਪੈਦਾ ਹੋ ਗਿਆ ਕਿ ਕੀ ਕੈਪਟਨ ਅਮਰਿੰਦਰ ਤੇ ਵੀ ਆਉਣ ਵਾਲੇ ਦਿਨਾਂ 'ਚ ਕੋਈ ਵੱਡੀ ਕਾਰਵਾਈ ਹੋਵੇਗੀ? ਕਿਉਂਕਿ ਭੇੜ ਇਸ ਪੱਧਰ ਦਾ ਹੈ ਕਿ ਕੈਪਟਨ ਅਮਰਿੰਦਰ ਨੇ ਸਿੱਧਾ ਹੀ ਆਮ ਆਦਮੀ ਪਾਰਟੀ ਨੂੰ ਤੇ ਭਗਵੰਤ ਮਾਨ ਨੂੰ ਲਪੇਟੇ 'ਚ ਲੈਣ ਦੀ ਕੋਸ਼ਿਸ਼ ਕੀਤੀ ਹੈ ਤੇ ਅੱਗੋਂ ਭਗਵੰਤ ਮਾਨ ਤੇ ਉਹਨਾਂ ਦੀ ਪਾਰਟੀ ਨੇ ਵੀ ਕੈਪਟਨ ਨੂੰ ਫਿਰ ਬੜਾ ਤਿੱਖਾ ਰੂਪ ਦਿਖਾਇਆ। ਮਾਮਲਾ ਜੀ ਬਿਕਰਮਜੀਤ ਮਜੀਠੀਆ ਦਾ। ਮਜੀਠੀਆ ਇਸ ਟਾਈਮ ਜੇਲ੍ਹ 'ਚ ਹੈ, ਪਰ ਪਹਿਲੀ ਵਾਰ ਕੈਪਟਨ ਅਮਰਿੰਦਰ ਅੱਜ ਮਜੀਠੀਆ ਵਾਲੇ ਮੁੱਦੇ ਤੇ ਬੋਲੇ ਨੇ ਔਰ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਨੇ ਆਖਿਆ ਪਤਾ ਕੀ ਹੈ, ਇੱਕ ਲੰਮੀ ਚੌੜੀ ਪੋਸਟ ਪਾਈ ਉਹਨਾਂ ਅੰਗਰੇਜ਼ੀ ਦੇ ਵਿੱਚ। ਪਹਿਲੀ ਤਾਂ ਗੱਲ ਆਪਾਂ ਇਸ ਮੁੱਦੇ ਦਾ ਬੜਾ ਬਰੀਕੀ ਦੇ ਨਾਲ ਵਿਸ਼ਲੇਸ਼ਣ ਕਰਨਾ ਤੇ ਪਾਰਟੀਬਾਜ਼ੀ ਤੋਂ ਬਾਹਰ ਨਿਕਲ ਕੇ ਸੁਣਿਓ, ਸਮਝਿਓ ਤੇ ਤੁਸੀਂ ਮੇਰੇ ਨਾਲੋਂ ਵੀ ਸਿਆਣੇ ਹੋ, ਆਪਣਾ ਕੀਮਤੀ ਵਿਚਾਰ ਪਾਰਟੀਬਾਜ਼ੀ ਤੋਂ ਬਾਹਰ ਨਿਕਲ ਕੇ ਦਿਓ। ਅਸਲ 'ਚ ਜਦੋਂ ਆਪਾਂ ਕਿਸੇ ਵੀ ਪਾਰਟੀ ਦੇ ਚਮਚੇ ਕੜਛੇ ਜੇ ਬਣ ਕੇ ਗੱਲ ਸੁਣਦੇ ਜਾਂ ਕਰਦੇ ਹਾਂ, ਉਦੋਂ ਆਪਣਾ ਫਾਇਦਾ ਘੱਟ ਹੁੰਦਾ ਤੇ ਪਾਰਟੀਆਂ ਦਾ ਫਾਇਦਾ ਵੱਧ ਹੁੰਦਾ। ਸੋ ਕੈਪਟਨ ਅਮਰਿੰਦਰ ਨੇ ਕਿਹਾ ਕੀ ਹੈ? ਕੈਪਟਨ ਅਮਰਿੰਦਰ ਨੇ ਲੰਬੀ ਚੌੜੀ ਪੋਸਟ ਪਾਈ ਅੰਗਰੇਜ਼ੀ 'ਚ, ਉਹਦੇ 'ਚ ਉਹ ਲਿਖਦਾ, ਕਹਿੰਦਾ ਵੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬੜੀ ਸਸਤੀ, ਸਨਸਨੀਖੇਜ ਤੇ ਬਦਲਾ ਲਊ ਸਰਕਾਰ ਚਲਾ ਰਹੀ ਹੈ। ਕੈਪਟਨ ਅਮਰਿੰਦਰ ਨੇ ਅੱਗੇ ਲਿਖਿਆ, ਕਹਿੰਦਾ ਪੰਜਾਬ ਦੇ ਵਿੱਚ ਲੋਕਤੰਤਰ ਦਾ ਆਮ ਆਦਮੀ ਪਾਰਟੀ ਰੱਜ ਕੇ ਘਾਣ ਕਰ ਰਹੀ ਹੈ ਤੇ ਕਹਿੰਦਾ ਇਹ ਬਿਕਰਮ ਮਜੀਠੀਆ ਦੇ ਕੇਸ ਦੇ ਵਿੱਚ ਸਭ ਤੋਂ ਵੱਧ ਵੇਖਣ ਨੂੰ ਮਿਲ ਰਿਹਾ। ਅੱਗੇ ਕੈਪਟਨ ਅਮਰਿੰਦਰ ਨੇ ਲਿਖਿਆ, ਕਹਿੰਦਾ ਵੀ ਜਿੰਨੇ ਵੀ ਲੋਕ ਸਰਕਾਰ ਦੇ ਖਿਲਾਫ ਆਵਾਜ਼ ਉਠਾਉਂਦੇ ਨੇ ਜਾਂ ਸਰਕਾਰ ਦੇ ਭ੍ਰਿਸ਼ਟਾਚਾਰ ਨੂੰ ਨਸ਼ਰ ਕਰਦੇ ਨੇ, ਉਹਨਾਂ ਦੇ ਉੱਪਰ ਬਦਲਾ ਲਊ ਕਾਰਵਾਈ ਕੀਤੀ ਜਾਂਦੀ ਹੈ ਤੇ ਉਹਨਾਂ ਦੀਆਂ ਜ਼ਬਾਨਾਂ ਬੰਦ ਕਰਨ ਲਈ ਉਹਨਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਜਾਂਦਾ ਹੈ। ਤੇ ਅੱਗੇ ਕੈਪਟਨ ਅਮਰਿੰਦਰ ਲਿਖਦਾ ਕਿ ਪਹਿਲੀ ਵਾਰ ਜ਼ਿੰਦਗੀ ਦੇ ਵਿੱਚ ਇੰਨਾ ਬੁਰਾ ਹਾਲ ਮੈਂ ਲੋਕਤੰਤਰ ਦਾ ਵੇਖਿਆ। ਤੇ ਲਾਸਟ ਤੇ ਕੈਪਟਨ ਅਮਰਿੰਦਰ ਲਿਖਦਾ ਕਿ ਪੰਜਾਬ ਸਰਕਾਰ ਦਿੱਲੀ ਤੋਂ ਰਿਮੋਟ ਕੰਟਰੋਲ ਤੇ ਚੱਲ ਰਹੀ ਹੈ। ਹੁਣ ਇਹਦਾ ਫਿਰ ਭਗਵੰਤ ਮਾਨ ਨੇ ਬਈ ਜਵਾਬ ਦਿੱਤਾ ਹੈ। ਉਹ ਕੀ ਦਿੱਤਾ ਹੈ? ਮਿੱਤਰ ਪਿਆਰਿਓ, ਇੱਕ ਬੇਨਤੀ ਹੈ ਕਿ ਆਪਣੇ ਚੈਨਲ ਨੂੰ ਜੇ ਅਜੇ ਤੱਕ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਓ ਤੇ ਬੈਲ ਵਾਲਾ ਜਿਹੜਾ ਬਟਨ ਹੈ, ਘੰਟੀ ਵਾਲਾ, ਉਹਨੂੰ ਵੀ ਜ਼ਰੂਰ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਕੀਮਤੀ ਮੁੱਦਿਆਂ ਦੀ ਜਾਣਕਾਰੀ ਦੀ ਚਰਚਾ ਸਭ ਤੋਂ ਪਹਿਲਾਂ ਪਹੁੰਚਦੀ ਰਹੇ।
ਮਿੱਤਰੋ, ਆਪਾਂ ਕੋਈ ਖਬਰਾਂ ਦੇਣ ਲਈ ਨਹੀਂ ਬੈਠੇ, ਆਪਾਂ ਖਬਰਾਂ ਤੇ ਚਰਚਾ ਕਰਦੇ ਹਾਂ ਤੇ ਸਭ ਤੋਂ ਅਹਿਮ ਤੇ ਵੱਡੇ ਮੁੱਦਿਆਂ ਦੀ ਚਰਚਾ ਕਰਦੇ ਹਾਂ। ਅੱਗੇ ਫਿਰ ਕੈਪਟਨ ਅਮਰਿੰਦਰ ਦਾ ਜਵਾਬ ਭਗਵੰਤ ਮਾਨ ਨੇ ਦਿੱਤਾ। ਭਗਵੰਤ ਮਾਨ ਕਹਿੰਦੇ ਵੀ ਵਾਹ ਕੈਪਟਨ ਸਾਹਿਬ, ਹੁਣ ਤੁਹਾਨੂੰ ਨਸ਼ਾ ਤਸਕਰਾਂ ਦੇ ਮਨੁੱਖੀ ਅਧਿਕਾਰਾਂ ਦੀ ਚਿੰਤਾ ਸਤਾਉਣ ਲੱਗ ਪਈ ਹੈ, ਤੇ ਜਦੋਂ ਤੁਹਾਡੇ ਤੇ ਤੁਹਾਡੇ ਭਤੀਜੇ ਹੋਰਾਂ ਦੇ ਰਾਜ ਦੇ ਵਿੱਚ ਲੋਕਾਂ ਦੇ ਪੁੱਤ ਨਸ਼ਿਆਂ ਨਾਲ ਮਰ ਰਹੇ ਸੀ ਤਾਂ ਉਦੋਂ ਤੁਸੀਂ ਮਹਿਫਲਾਂ ਸਜਾ ਰਹੇ ਸੀ। ਤੇ ਅੱਗੇ ਕੈਪਟਨ ਅਮਰਿੰਦਰ ਨੂੰ ਭਗਵੰਤ ਮਾਨ ਸਾਹਿਬ ਨੇ ਅਗਲੀ ਲਾਈਨ 'ਚ ਲਿਖਿਆ, ਕਹਿੰਦੇ ਭਾਜਪਾ ਹੁਣ ਤੁਹਾਡੇ ਬਿਆਨ ਨੂੰ ਨਿੱਜੀ ਬਿਆਨ ਕਹਿ ਕੇ ਪੱਲਾ ਝਾੜੇਗੀ, ਪਰ ਗੁਟਕਾ ਸਾਹਿਬ ਜੀ ਦੀ ਸਹੁੰ ਕਿੱਥੇ ਗਈ? ਇਹ ਗੱਲ ਭਗਵੰਤ ਮਾਨ ਨੇ ਲਿਖੀ। ਹੁਣ ਮਿੱਤਰੋ, ਇਹਨਾਂ ਚੋਂ ਸਹੀ ਕੌਣ ਹੈ ਤੇ ਗਲਤ ਕੌਣ ਹੈ? ਦੇਖੋ, ਗੱਲ ਮੈਂ ਪਹਿਲਾਂ ਕਿਹਾ ਕਿ ਆਪਾਂ ਕਰਨੀ ਨਿਰਪੱਖਤਾ ਦੇ ਨਾਲ, ਪਾਰਟੀਬਾਜ਼ੀ ਤੋਂ ਬਾਹਰ ਨਿਕਲ ਕੇ ਸੁਣਿਓ। ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਸਿਖਾਇਆ, ਨਾ ਕਾਹੂ ਸੇ ਦੋਸਤੀ ਨਾ ਕਾਹੂ ਸੇ ਬੈਰ। ਗੱਲਾਂ ਦੋਵਾਂ ਦੀਆਂ ਠੀਕ ਨੇ, ਪਰ ਇੱਕ ਮਾਮਲੇ ਦੇ ਵਿੱਚ ਦੋਵੇਂ ਗਲਤ ਨੇ। ਕਿਵੇਂ? ਵੇਖੋ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਜਿੰਨੇ ਵੀ ਲੋਕ ਆਪਣੇ ਹੱਕਾਂ ਲਈ, ਅਧਿਕਾਰਾਂ ਲਈ ਬੋਲਦੇ ਨੇ, ਉਹਨਾਂ ਸਾਰਿਆਂ ਨੂੰ ਬੁਰੀ ਤਰ੍ਹਾਂ ਪੁਲਿਸ ਦੀ ਮਦਦ ਦੇ ਨਾਲ ਕੁਚਲਿਆ ਜਾਂਦਾ ਹੈ। ਕੱਲ ਹੁਣ ਸੰਗਰੂਰ ਦੇ ਵਿੱਚ, ਮੁੱਖ ਮੰਤਰੀ ਦੇ ਸ਼ਹਿਰ ਦੇ ਵਿੱਚ ਦਸ ਹਜ਼ਾਰਾਂ ਲੋਕਾਂ ਨੇ ਇਕੱਠੇ ਹੋ ਕੇ ਤੇ ਇੱਕ ਬਹੁਤ ਵੱਡਾ ਪ੍ਰਦਰਸ਼ਨ ਕੀਤਾ, ਮਤਲਬ ਵੀਹ ਤੀਹ ਹਜ਼ਾਰ ਲੋਕ ਤਾਂ ਹੋਣਗੇ। ਤਾਂ ਐਡੇ ਵੱਡੇ ਪ੍ਰਦਰਸ਼ਨ ਦੇ ਵਿੱਚ ਲੋਕਾਂ ਨੇ ਕਿਹਾ, ਕਿਉਂ ਕੀਤਾ? ਉਹ ਕਹਿੰਦੇ ਪੰਜਾਬ ਨੂੰ ਪੁਲਿਸ ਸਟੇਟ, ਪੁਲਿਸ ਰਾਜ ਬਣਾਇਆ ਜਾ ਰਿਹਾ, ਤੇ ਜਿੰਨੇ ਵੀ ਲੋਕ ਆਪੋ ਆਪਣੀਆਂ ਮੰਗਾਂ ਲੈ ਕੇ ਜਿਹੜਾ ਕਾਨੂੰਨੀ ਅਧਿਕਾਰ ਹੈ, ਜਿਹੜਾ ਸੰਵਿਧਾਨਕ ਅਧਿਕਾਰ ਹੈ, ਧਰਨਾ ਪ੍ਰਦਰਸ਼ਨ ਕਰਨਾ, ਉਹ ਕਰਦੇ ਨੇ, ਤਾਂ ਭਗਵੰਤ ਮਾਨ ਸਰਕਾਰ ਸਭ ਨੂੰ ਸਖਤੀ ਨਾਲ ਕੁਚਲਦੀ ਹੈ। ਤਾਂ ਇਹ ਗੱਲ ਬਿਲਕੁਲ ਸੱਚ ਹੈ। ਕੈਪਟਨ ਅਮਰਿੰਦਰ ਦੀ ਆਹ ਗੱਲ ਤਾਂ ਠੀਕ ਹੈ ਕਿ ਪੰਜਾਬ ਦੇ ਵਿੱਚ ਲੋਕਤੰਤਰ ਦਾ ਤੇ ਜਮਹੂਰੀਅਤ ਦਾ ਘਾਣ ਤਾਂ ਹੋ ਰਿਹਾ। ਪਹਿਲੀਆਂ ਸਰਕਾਰਾਂ ਵੇਲੇ ਵੀ ਹੁੰਦਾ ਸੀ, ਕਸਰ ਕੈਪਟਨ ਅਮਰਿੰਦਰ ਹੋਰੀ ਵੀ ਕੋਈ ਨਹੀਂ ਛੱਡਦੇ, ਪਰ ਇਹ ਗੱਲ ਸੱਚੀ ਹੈ ਵੀ ਅੱਜ ਵੀ ਹੋ ਰਿਹਾ। ਤੁਸੀਂ ਵੇਖ ਲਓ, ਕਿਸਾਨਾਂ ਨੇ ਆਪਣੇ ਹੱਕਾਂ ਲਈ ਆਵਾਜ਼ ਉਠਾਈ, ਮਜ਼ਦੂਰਾਂ ਨੇ ਉਠਾਈ, ਬੇਰੁਜ਼ਗਾਰਾਂ ਨੇ ਉਠਾਈ, ਕਿਸੇ ਨੇ ਵੀ ਉਠਾਈ ਹੈ, ਤਾਂ ਸਰਕਾਰ ਨੇ ਪੁਲਿਸ ਦੀਆਂ ਲਾਠੀਆਂ ਦੇ ਨਾਲ ਸਭ ਦੀ ਆਵਾਜ਼ ਬੰਦ ਕੀਤੀ ਹੈ। ਕਿੰਨੇ ਲਾਠੀ ਚਾਰਜ ਰੋਜ਼ ਹੁੰਦੇ ਨੇ। ਅੱਛਾ, ਕੈਪਟਨ ਅਮਰਿੰਦਰ ਨੇ ਜਿਹੜੀ ਅਗਲੀ ਗੱਲ ਆਖੀ ਹੈ ਵੀ ਮਜੀਠੀਆ ਸਾਹਿਬ ਦੇ ਉੱਪਰ ਕਾਰਵਾਈ ਕਰਕੇ ਤੇ ਗਲਤ ਕੀਤਾ ਜਾ ਰਿਹਾ, ਇਹਦੇ ਨਾਲ ਅਸੀਂ ਸਹਿਮਤ ਨਹੀਂ।
ਦੇਖੋ, ਮਜੀਠੀਆ ਹੋਰਾਂ ਨੇ ਆਪਣੇ ਰਾਜ ਦੇ ਵਿੱਚ ਚੰਮਦੀਆਂ ਚਲਾਈਆਂ ਨੇ, ਉਹ ਵੀ ਬੰਦੇ ਨੂੰ ਬੰਦੀ ਸਮਝਦੇ ਰਹੇ ਨੇ। ਬੜਾ ਕੁਝ ਹੋਇਆ ਉਹਨਾਂ ਦੇ ਰਾਜ 'ਚ, ਬੜਿਆਂ ਨੇ ਬੜੇ ਤਰੀਕਿਆਂ ਨਾਲ ਪੈਸੇ ਕਮਾਏ। ਇਹ ਗੱਲ ਸੱਚੀ ਹੈ ਕਿ ਜਦੋਂ ਅਕਾਲੀਆਂ ਦਾ ਪੰਜਾਬ 'ਚ ਦੋ ਹਜ਼ਾਰ ਸੱਤ ਤੋਂ ਰਾਜ ਸ਼ੁਰੂ ਹੋਇਆ ਤਾਂ ਚਿੱਟਾ ਉਦੋਂ ਤੋਂ ਪੂਰੇ ਪੰਜਾਬ ਦੇ ਵਿੱਚ ਫੈਲਿਆ। ਗੱਲ ਠੀਕ ਹੈ, ਫੈਲਿਆ ਅੱਗੇ ਕਾਂਗਰਸ ਦੇ ਰਾਜ 'ਚ ਵੀ ਆ ਤੇ ਹੁਣ ਆ ਨਵੇਂ ਇਨਕਲਾਬੀਆਂ ਦੇ ਰਾਜ 'ਚ ਵੀ ਫੈਲਿਆ। ਮੈਂ ਪਹਿਲਾਂ ਕਿਹਾ ਸੀ, ਪਾਰਟੀਬਾਜ਼ੀ ਚੋਂ ਬਾਹਰ ਨਿਕਲ ਕੇ ਬਿਨਾਂ ਕਿਸੇ ਦੀ ਚਮਚਾਗਿਰੀ ਕੀਤੇ ਆਪਾਂ ਗੱਲ ਸੁਣਨੀ ਤੇ ਕਰਨੀ। ਹੁਣ ਜਿਹੜੀ ਗੱਲ ਅੱਗੋਂ ਭਗਵੰਤ ਮਾਨ ਸਾਹਿਬ ਨੇ ਕਹੀ ਹੈ, ਦੇਖੋ ਭਗਵੰਤ ਮਾਨ ਨੇ ਵੀ ਇੱਕ ਗੱਲ ਸਹੀ ਕਹੀ ਆ ਤੇ ਇੱਕ ਗਲਤ। ਜਿਹੜੀ ਤਾਂ ਭਗਵੰਤ ਮਾਨ ਨੇ ਕਿਹਾ ਵੀ ਗੁਟਕਾ ਸਾਹਿਬ ਦੀ ਤੁਸੀਂ ਸਹੁੰ ਖਾਧੀ ਸੀ, ਉਹ ਕਿੱਧਰ ਗਈ, ਇਹ ਗੱਲ ਠੀਕ ਹੈ। ਕੈਪਟਨ ਅਮਰਿੰਦਰ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕਿਹਾ ਸੀ ਕਿ ਪੰਜਾਬ ਚੋਂ ਨਸ਼ਿਆਂ ਦਾ ਚਾਰ ਹਫ਼ਤਿਆਂ 'ਚ ਸਫਾਇਆ ਕਰ ਦਿਆਂਗੇ, ਤੇ ਇਹ ਵੀ ਕਿਹਾ ਸੀ ਵੀ ਬੇਰੁਜ਼ਗਾਰੀ ਖਤਮ ਕਰਕੇ ਘਰ ਘਰ ਨੌਕਰੀ ਦਿਆਂਗੇ, ਘਰ ਘਰ। ਪਰ ਕੀਤਾ ਕਤਰਿਆ ਕੱਖ ਨਹੀਂ ਤੇ ਅੰਤ ਤੇ ਆ ਹੁਣ ਬੀਜੇਪੀ 'ਚ ਜਾ ਵੜੇ ਨੇ। ਹੁਣ ਬੁੱਢੇ ਬਾਰੇ ਪਤਾ ਨਹੀਂ ਉਹ ਬੀਜੇਪੀ ਨੂੰ ਕਿਹੜੇ ਰੰਗ ਲਾਉਣਾ ਚਾਹੁੰਦੇ ਨੇ। ਪਰ ਜਿਹੜੀ ਗੱਲ ਭਗਵੰਤ ਮਾਨ ਸਾਹਿਬ ਨੇ ਇਹ ਕਹੀ ਹੈ ਬਈ ਅਸੀਂ ਸ਼ਾਇਦ ਉਹਨਾਂ ਦਾ ਜਾਂ ਉਹਨਾਂ ਦੀ ਪਾਰਟੀ ਦੇ ਕਈ ਆਗੂ ਇਹ ਕਹਿ ਰਹੇ ਨੇ ਵੀ ਸਾਡੇ ਰਾਜ 'ਚ ਤਾਂ ਲੋਕਤੰਤਰ ਬਹੁਤ ਹੈ, ਜਮਹੂਰੀਅਤ ਬਹੁਤ ਹੈ, ਇਦਾਂ ਦੀ ਗੱਲ ਨਾਲ ਅਸੀਂ ਸਹਿਮਤ ਨਹੀਂ। ਤੁਸੀਂ ਸਾਰੇ ਵੀ ਨਹੀਂ ਹੋਵੋਗੇ। ਦੇਖੋ, ਪੰਜਾਬ 'ਚ ਕਿਹੜਾ ਤਬਕਾ ਹੈ ਜਿਹੜਾ ਆਪਣੀ ਆਵਾਜ਼ ਨਹੀਂ ਉਠਾ ਰਿਹਾ? ਕੱਚੇ ਮੁਲਾਜ਼ਮ, ਬੇਰੁਜ਼ਗਾਰ, ਔਰਤਾਂ, ਕਿਸਾਨ, ਮਜ਼ਦੂਰ, ਸਾਰੇ ਆਪੋ ਆਪਣੀਆਂ ਆਵਾਜ਼ਾਂ ਉਠਾ ਰਹੇ ਨੇ। ਜਿਹੜੇ ਵਾਅਦੇ ਲੋਕਾਂ ਨਾਲ ਕੀਤੇ ਸੀ ਉਹ ਪੂਰੇ ਨਹੀਂ ਹੋਏ। ਜਿਹੜੇ ਵੱਡੇ ਤੇ ਮੇਨ ਵਾਅਦੇ ਸੀ ਉਹ ਨਹੀਂ ਹੋਏ। ਕਿਹੜੇ ਸੀ? ਔਰਤਾਂ ਨੂੰ ਹਜ਼ਾਰ ਰੁਪਈਆ, ਬੇਰੁਜ਼ਗਾਰੀ ਬਿਲਕੁਲ ਖਤਮ ਕਰ ਦਿਆਂਗੇ, ਕਿਸਾਨਾਂ ਨੂੰ ਪੰਜ ਮਿੰਟਾਂ 'ਚ ਐਮਐਸਪੀ ਦੇ ਦਿਆਂਗੇ, ਮਜ਼ਦੂਰਾਂ ਨੂੰ ਪੰਚਾਇਤੀ ਜ਼ਮੀਨਾਂ 'ਚੋਂ ਪਲਾਟ ਦਿਆਂਗੇ ਤੇ ਉਹਨਾਂ ਦੀ ਜ਼ਿੰਦਗੀ ਬਹੁਤ ਉੱਪਰ ਚੱਕ ਦਿਆਂਗੇ। ਕਮੀਆਂ ਦੇ ਵਿਹੜਿਆਂ ਦੇ ਵਿੱਚ ਸੂਰਜ ਲਿਆਉਣ ਦੇ ਗੀਤ ਗਾਉਂਦੇ ਰਹੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਉਹ ਕੰਮ ਨਹੀਂ ਹੋਏ। ਪਾਰਟੀ ਬਾਜੀ ਤੋਂ ਬਾਹਰ ਨਿਕਲ ਕੇ ਸੁਣਿਓ ਤਾਂ ਸਮਝ ਆਉਣੀ ਹੈ। ਜਦੋਂ ਚਮਚਾਗਿਰੀ ਦੀ ਗਰਾਰੀ ਅੜ ਗਈ ਫੇਰ ਨਹੀਂ ਸਮਝ ਆਉਣੀ। ਵੇਖੋ, ਹੁਣ ਜਿਹੜਾ ਕੁਝ ਕੈਪਟਨ ਨੇ ਕਿਹਾ ਉਹਦੇ 'ਚ ਇੱਕ ਹਿੱਸਾ ਠੀਕ ਤੇ ਇੱਕ ਗਲਤ ਹੈ। ਜਿਹੜਾ ਕੁਝ ਭਗਵੰਤ ਮਾਨ ਤੇ ਉਹਨਾਂ ਦੀ ਪਾਰਟੀ ਕਹਿ ਰਹੀ ਹੈ ਉਹਦੇ 'ਚ ਇੱਕ ਹਿੱਸਾ ਠੀਕ, ਜਿਹੜਾ ਉਹਨਾਂ ਕੈਪਟਨ ਨੂੰ ਕਿਹਾ ਵੀ ਤੇਰੇ ਤੇ ਤੇਰੇ ਭਤੀਜੇ ਦੇ ਰਾਜ 'ਚ, ਭਤੀਜਾ ਉਹਨਾਂ ਨੇ ਸ਼ਾਇਦ ਮਜੀਠੀਆ ਨੂੰ ਕਿਹਾ ਹੋ ਸਕਦਾ ਹੈ ਬਈ ਨਸ਼ੇ ਨਾਲ ਲੋਕ ਮਰ ਰਹੇ ਸੀ ਤੇ ਤੁਸੀਂ ਮਹਿਫਲਾਂ ਸਜਾ ਰਹੇ ਸੀ, ਇਹ ਗੱਲ ਹੈਗੀ ਠੀਕ। ਕੱਖ ਨਹੀਂ ਕੀਤਾ। ਔਰ ਇਹਦਾ ਸਬੂਤ ਕਾਂਗਰਸ ਦਾ ਐਮਐਲਏ ਪ੍ਰਗਟ ਸਿੰਘ ਪਿਛਲੇ ਦਿਨੀ, ਅਜੇ ਹਫਤਾ ਦਸ ਦਿਨ ਹੀ ਹੋਏ ਨੇ ਵਿਧਾਨ ਸਭਾ, ਉੱਥੇ ਕਾਂਗਰਸ ਦੇ ਐਮਐਲਏ ਪ੍ਰਗਟ ਸਿੰਘ ਨੇ ਇਹ ਗੱਲ ਆਖੀ ਵੀ ਸਾਡੇ ਕਾਂਗਰਸ ਦੇ ਰਾਜ 'ਚ ਵੀ ਨਸ਼ਿਆਂ ਤੇ ਸਿਆਸਤ ਹੋਈ, ਅਕਾਲੀਆਂ ਦੇ ਰਾਜ 'ਚ ਵੀ ਨਸ਼ਿਆਂ ਤੇ ਸਿਆਸਤ ਹੋਈ ਤੇ ਅੱਜ ਵੀ ਨਸ਼ਿਆਂ ਦੇ ਮੁੱਦੇ ਤੇ ਸਿਆਸਤ ਹੋ ਰਹੀ ਹੈ, ਸਿਆਸਤ ਹੋ ਰਹੀ ਹੈ। ਇਹ ਗੱਲ ਹੈ, ਬੇਅਦਬੀਆਂ ਦੇ ਮੁੱਦੇ ਤੇ ਵੀ ਹੋਈ। ਪ੍ਰਗਟ ਸਿੰਘ ਨੇ ਕਿਹਾ ਬੇਅਦਬੀਆਂ ਦੇ ਮੁੱਦੇ ਤੇ ਵੀ ਸਿਆਸਤ ਹੋਈ ਤੇ ਅੱਜ ਵੀ ਹੋ ਰਹੀ ਹੈ। ਇਹ ਗੱਲ ਠੀਕ ਹੈ, ਬਿਲਕੁਲ ਠੀਕ ਹੈ। ਹੁਣ ਸਾਰੇ ਮੁੱਦਿਆਂ ਤੇ ਸਿਰਫ ਸਿਆਸਤ ਹੋਈ ਆ, ਬੇਅਦਬੀ ਦੇ ਮੁੱਦੇ ਤੇ, ਨਸ਼ਿਆਂ ਦੇ ਮੁੱਦੇ ਤੇ, ਪਹਿਲਾਂ ਵੀ ਤੇ ਅੱਜ ਵੀ। ਅੱਜ ਭਗਵੰਤ ਮਾਨ ਸਾਹਿਬ ਹੋਰੀ ਕਹਿੰਦੇ ਨੇ ਕਿ ਜਿਵੇਂ ਉਹਨਾਂ ਦੇ ਰਾਜ ਦੇ ਵਿੱਚ ਕੋਈ ਜਮਹੂਰੀਅਤ ਬਹੁਤ ਜ਼ਿਆਦਾ ਜਾਂ ਲੋਕਤੰਤਰ ਬਹੁਤ ਜ਼ਿਆਦਾ ਜਾਂ ਲੋਕਾਂ ਨੂੰ ਜਿਹੜਾ ਸੰਵਿਧਾਨਕ ਤੌਰ ਤੇ ਧਰਨਾ, ਪ੍ਰਦਰਸ਼ਨ, ਆਵਾਜ਼ ਉਠਾਉਣ ਦਾ ਹੱਕ ਦਿੱਤਾ ਹੈ, ਵੀ ਸ਼ਾਇਦ ਉਹਨੂੰ ਉਹ ਕਬੂਲ ਰਹੇ ਨੇ, ਨਹੀਂ ਕਬੂਲ ਰਹੇ। ਵੱਡੇ ਪੱਧਰ ਤੇ ਲੋਕਾਂ ਤੇ ਪਰਚੇ ਹੋਏ ਨੇ ਜਿਨ੍ਹਾਂ ਨੇ ਆਵਾਜ਼ ਉਠਾਈ ਹੈ। ਔਰ ਜਿਸ ਤਰ੍ਹਾਂ ਕਿਸਾਨਾਂ ਨੂੰ ਸ਼ੰਭੂ ਤੇ ਖਨੌਰੀ ਦੇ ਵਿੱਚ ਤੇ ਜਦੋਂ ਕਿਸਾਨ ਚੰਡੀਗੜ੍ਹ ਆਪਣਾ ਪ੍ਰਦਰਸ਼ਨ ਕਰਨ ਚੱਲੇ ਸੀ, ਸਰਕਾਰ ਨੇ ਕੁਚਲਿਆ। ਜਿੰਨੀ ਵਾਰ ਮਜ਼ਦੂਰਾਂ ਤੇ ਲਾਠੀਚਾਰਜ ਹੋਏ, ਬੇਰੁਜ਼ਗਾਰਾਂ ਤੇ ਲਾਠੀਚਾਰਜ ਹੋਏ, ਕੱਚੇ ਮੁਲਾਜ਼ਮਾਂ ਤੇ ਹੋਏ, ਉਹ ਕੋਈ ਜਮਹੂਰੀਅਤ ਦੀ ਆਵਾਜ਼ ਨਹੀਂ ਗੀ। ਉੱਥੇ ਕੈਪਟਨ ਦੀ ਗੱਲ ਠੀਕ ਹੈ, ਪਰ ਕੈਪਟਨ ਦੀ ਗੱਲ ਇਸ ਕਰਕੇ ਗਲਤ ਹੈ ਕਿਉਂਕਿ ਆਪਦੇ ਰਾਜ 'ਚ ਵੀ ਉਹਨੇ ਇਹੋ ਕੜੀ ਘੋਲੀ ਹੈ। ਹੁਣ ਜੇ ਮੈਂ ਗੱਲ ਟਿਕਾਣੇ ਦੀ ਕਰਾਂ, ਅਸਲ ਗੱਲ ਇਹ ਆ ਵੀ ਬੰਦਿਆਂ ਦੇ ਨਾਂ ਬਦਲਦੇ ਨੇ ਤੇ ਪਾਰਟੀਆਂ ਦੇ ਨਾਂ ਬਦਲਦੇ ਨੇ, ਸਿਸਟਮ ਉਹੀ ਰਹਿ ਜਾਂਦਾ ਪਹਿਲਾਂ ਵਾਲਾ। ਰਾਜਨੀਤਿਕ ਪ੍ਰਬੰਧ ਤੇ ਸਰਕਾਰ, ਇਹਦੇ 'ਚ ਬਹੁਤ ਵੱਡਾ ਡਿਫਰੈਂਸ ਹੈ। ਰਾਜਨੀਤੀ ਸ਼ਾਸਤਰ ਦੀ ਮੈਂ ਪੜ੍ਹਾਈ ਕੀਤੀ ਹੈ, ਪੋਲੀਟੀਕਲ ਸਾਇੰਸ ਦੇ ਵਿੱਚ ਹੀ ਮਾਸਟਰ ਕਰਕੇ ਤੇ ਪੀਐਚਡੀ ਕੀਤੀ ਹੈ, ਤੇ ਇਸੇ ਕਰਕੇ ਇਹ ਗੱਲਾਂ ਚੰਗੀ ਤਰ੍ਹਾਂ ਸਮਝ ਆਉਂਦੀਆਂ ਨੇ। ਰਾਜ ਪ੍ਰਬੰਧ ਤੇ ਸਰਕਾਰ, ਇਹ ਦੋ ਅਲੱਗ-ਅਲੱਗ ਲਹਿਦਾ ਲਹਿਦਾ ਚੀਜ਼ਾਂ ਨੇ, ਤੇ ਵੋਟਾਂ ਦੇ ਇਸ ਤਰੀਕੇ ਦੇ ਨਾਲ ਰਾਜ ਪ੍ਰਬੰਧ ਕਦੇ ਵੀ ਨਹੀਂ ਬਦਲਿਆ। ਸਿਰਫ ਪਾਰਟੀਆਂ ਦੇ ਨਾਂ ਤੇ ਬੰਦਿਆਂ ਦੀਆਂ ਸ਼ਕਲਾਂ ਬਦਲਦੀਆਂ ਨੇ, ਸਿਸਟਮ ਉਹੀ ਰਹਿ ਜਾਂਦਾ। ਇਸੇ ਕਰਕੇ ਚਾਹੇ ਅਕਾਲੀ ਦਲ, ਚਾਹੇ ਕਾਂਗਰਸ, ਚਾਹੇ ਆਮ ਆਦਮੀ ਪਾਰਟੀ ਤੇ ਚਾਹੇ ਕੋਈ ਲੱਲਾ ਭੱਬਾ ਹੋਰ ਤੁਰਿਆ ਆਵੇ, ਲੋਕਾਂ ਦੀ ਜ਼ਿੰਦਗੀ 'ਚ ਕੋਈ ਫਰਕ ਨਹੀਂ ਪੈਣਾ। ਸਾਰੇ ਆਪਣੇ ਮੂੰਹੋਂ ਮੀਆਂ ਮਿੱਠੂ ਬਣ ਰਹੇ ਨੇ। ਜੇ ਇਸ ਸਿਸਟਮ ਦੇ ਵਿੱਚ ਤਾਂ ਮੈਨੂੰ, ਤੁਹਾਨੂੰ ਜਾਂ ਕਿਸੇ ਵੱਡੇ ਮਹਾਂਪੁਰਖ ਨੂੰ ਵੀ ਸਰਕਾਰ ਦੀ ਅਗਵਾਈ ਦੇ ਦਾਂਗੇ ਤੇ ਫੇਲ ਹੋ ਜਾਵਾਂਗੇ ਸਾਰੇ, ਕਿਉਂਕਿ ਰਾਜ ਪ੍ਰਬੰਧ, ਰਾਜ ਪ੍ਰਬੰਧ, ਪੋਲੀਟੀਕਲ ਸਿਸਟਮ ਜਿੰਨਾ ਚਿਰ ਇਹ ਨਹੀਂ ਸਹੀ ਕੀਤਾ ਜਾਂਦਾ, ਓਨਾ ਟਾਈਮ ਸਾਰਾ ਕੁਝ ਉਸੇ ਤਰ੍ਹਾਂ ਹੀ ਚੱਲਣਾ। ਇਸੇ ਕਰਕੇ ਹੀ ਤਾਂ ਨੱਕ 'ਚ ਗਲੀਆਂ ਭਗਵੰਤ ਮਾਨ ਸਾਹਿਬ ਹੋਰਾਂ ਦੇ ਕਹਿੰਦੇ ਹੁੰਦੇ ਸੀ ਵੀ ਇੰਨੀ ਸਿਕਿਉਰਿਟੀ ਰੱਖਣ ਦੀ ਕੀ ਲੋੜ ਹੈ, ਇਹ ਵੀਆਈਪੀ ਕਲਚਰ ਬਣਾਏ ਨੇ, ਇੰਨੇ ਗਨਮੈਨ ਦੀ ਕੀ ਲੋੜ ਹੈ, ਜੇ ਤੁਸੀਂ ਲੋਕਾਂ ਦੇ ਲਈ ਕੰਮ ਕਰ ਰਹੇ ਹੋ ਤਾਂ ਫਿਰ ਡਰਦੇ ਕਿਉਂ ਆ, ਫਿਰ ਇੰਨੀ ਸਿਕਿਉਰਿਟੀ ਕਿਉਂ? ਅਸੀਂ ਆਏ, ਅਸੀਂ ਸਿਕਿਉਰਿਟੀ ਨਹੀਂ ਲਵਾਂਗੇ, ਅਸੀਂ ਗੱਡੀਆਂ ਦੇ ਕਾਫਲੇ ਸਾਡੇ ਨਾਲ ਨਹੀਂ ਚੱਲਣਗੇ, ਵੀਆਈਪੀ ਕਲਚਰ ਖਤਮ ਕਰ ਦਾਂਗੇ। ਉਹ ਗੱਲਾਂ ਸਾਰੀਆਂ ਹਵਾ ਹੋ ਗਈਆਂ। ਕਿਉਂ? ਇਸੇ ਕਰਕੇ ਕਿਉਂਕਿ ਸਿਸਟਮ ਨੂੰ ਨਹੀਂ ਸਮਝਿਆ। ਸਿਸਟਮ ਉਹੀ ਰਹਿਣਾ ਸੀ। ਅੱਜ ਭਗਵੰਤ ਮਾਨ ਸਾਹਿਬ ਨਾਲ ਓਨੀਆਂ ਹੀ ਗੱਡੀਆਂ ਚੱਲਦੀਆਂ, ਵੱਧ ਹੀ ਹੋਣੀ ਇੱਕ ਦੋ, ਜਿੰਨੀਆਂ ਕੈਪਟਨ ਅਮਰਿੰਦਰ ਨਾਲ ਚੱਲਦੀਆਂ ਸੀ, ਜਿੰਨੀਆਂ ਸੁਖਬੀਰ ਹੋਰਾਂ ਨਾਲ ਚੱਲਦੀਆਂ ਸੀ। ਕੁਛ ਨਹੀਂ ਬਦਲਿਆ, ਕੁਛ ਨਹੀਂ ਬਦਲਿਆ, ਇਹ ਤੁਹਾਨੂੰ ਵੀ ਪਤਾ। ਹੁਣ ਤੁਸੀਂ ਦੇਖੋ, ਕੁਝ ਦਿਨ ਪਹਿਲਾਂ ਸੁਖਪਾਲ ਖਹਿਰੇ ਨੇ ਮੁੱਖ ਮੰਤਰੀ ਤੇ ਉਹਨਾਂ ਦੇ ਓਐਸਡੀ ਦੇ ਉੱਪਰ ਵੱਡੇ ਦੋਸ਼ ਲਾਏ। ਉਹ ਮੀਡੀਆ ਸਾਹਮਣੇ ਆਏ, ਆ ਕੇ ਭਾਈ ਉਹਨਾਂ ਨੇ ਵੱਡੇ ਵੱਡੇ ਦੋਸ਼ ਲਾਏ ਪ੍ਰੈਸ ਕਾਨਫਰੰਸ ਕਰਕੇ। ਉਹ ਕਹਿੰਦੇ ਵੀ ਜਦੋਂ ਇਹਨਾਂ ਨੇ ਇੱਕ ਸੌ ਚੁਤਾਲੀ ਗੱਡੀਆਂ ਜਿਹੜੀ ਸੜਕ ਸੁਰੱਖਿਆ ਫੋਰਸ ਬਣਾਈ ਉਹਦੇ ਲਈ ਖਰੀਦੀਆਂ ਨੇ, ਤਾਂ ਹਰ ਗੱਡੀ ਚੋਂ ਤਕਰੀਬਨ ਦਸ ਤੋਂ ਪੰਦਰਾਂ ਕਰੋੜ ਰੁਪਏ ਖਾਧੇ ਗਏ ਨੇ। ਇਹ ਗੱਲ ਕੈਪਟਨ ਅਮਰਿੰਦਰ ਨੇ ਆਖੀ, ਸੁਖਪਾਲ ਸਿੰਘ ਖਹਿਰਾ ਨੇ ਆਖੀ। ਅੱਜ ਸੁਖਪਾਲ ਸਿੰਘ ਖਹਿਰਾ ਨੂੰ ਮੁੱਖ ਮੰਤਰੀ ਦੇ ਓਐਸਡੀ ਨੇ ਮਾਣਹਾਨੀ ਦਾ ਨੋਟਿਸ ਭੇਜਤਾ। ਨੋਟਿਸ ਭੇਜਿਆ ਵੀ ਬਿਲਕੁਲ ਸਾਡੀ ਤੂੰ ਬਦਨਾਮੀ ਕਰ ਰਿਹਾ, ਬੇਇੱਜ਼ਤੀ ਕਰ ਰਿਹਾ, ਅਸੀਂ ਤੇਰੇ ਤੇ ਕੋਰਟ 'ਚ ਕੇਸ ਕਰਾਂਗੇ ਜਾਂ ਚੌਵੀ ਘੰਟਿਆਂ ਦੇ ਵਿੱਚ ਤੂੰ ਮਾਫੀ ਮੰਗ। ਹੁਣ ਹੁਣ ਕਿ ਕੀ ਖਹਿਰਾ ਮਾਫੀ ਮੰਗੇਗਾ ਜਾਂ ਖਹਿਰੇ ਤੇ ਕਾਰਵਾਈ ਹੋਏਗੀ? ਇਹ ਵੀ ਬੁਝਾਰਤ ਕੋਈ ਬਾਹਲੀ ਔਖੀ ਨਹੀਂ ਗੀ। ਨਾ ਖਹਿਰਾ ਮਾਫੀ ਮੰਗੇਗਾ, ਨਾ ਖਹਿਰੇ ਤੇ ਕਾਰਵਾਈ ਹੋਏਗੀ। ਇਹ ਮਾਮਲਾ ਜਿੰਨਾ ਟਾਈਮ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਵੋਟਾਂ ਤੱਕ ਫਾਇਦਾ ਲੈਣ ਲਈ ਵਰਤਿਆ ਜਾਊਗਾ, ਤੇ ਉਸ ਤੋਂ ਬਾਅਦ ਹੌਲੀ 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 ਜਿਵੇਂ ਬਿਕਰਮ ਮਜੀਠੀਆ ਨੂੰ ਕੇਜਰੀਵਾਲ ਸਾਹਿਬ ਨੇ ਨਸ਼ੇ ਵਾਲਾ ਕਿਹਾ ਸੀ, ਤੇ ਉਸ ਤੋਂ ਬਾਅਦ ਫਿਰ ਕੇਜਰੀਵਾਲ ਨੇ ਲਿਖਤੀ ਤੌਰ ਤੇ ਮਜੀਠੀਆ ਤੋਂ ਮਾਫੀ ਮੰਗ ਲਈ ਸੀ, ਇਸੇ ਤਰ੍ਹਾਂ ਹੀ ਇੱਕ ਮੋੜ ਤੇ ਆ ਕੇ ਇਹੋ ਜਿਹੇ ਕੇਸ ਇਹਨਾਂ ਦੇ ਖਤਮ ਹੋ ਜਾਂਦੇ, ਇਹ ਵੀ ਹੋ ਜਾਣਾ। ਸੋ ਸੁਖਪਾਲ ਸਿੰਘ ਖਹਿਰਾ ਦੇ ਉੱਪਰ ਆਮ ਆਦਮੀ ਪਾਰਟੀ ਮੁੱਖ ਮੰਤਰੀ ਸਾਹਿਬ ਦੇ ਓਐਸਡੀ ਨੇ ਮਾਨਹਾਨੀ ਦਾ ਨੋਟਿਸ ਭੇਜਤਾ। ਹੁਣ ਜਿਹੜਾ ਦੋਸ਼ ਉਹਨੇ ਲਾਇਆ ਸੀ ਕਿ ਉਹ ਸੱਚ ਹੈ ਕਿ ਝੂਠ ਹੈ? ਦੇਖੋ ਯਾਰ, ਗੱਲ ਐ ਆ ਵੀ ਜੇ ਤਾਂ ਮੈਨੂੰ ਲੱਗਦਾ ਹੈ ਨਿਰਪੱਖਤਾ ਦੇ ਨਾਲ ਇਨਕੁਆਰੀਆਂ ਕਰਾਈਆਂ ਜਾਣ ਸਾਰੇ ਐਮਐਲਏ ਤੇ ਸਾਰੇ ਮੰਤਰੀਆਂ ਦੀਆਂ, ਪਿਛਲੇ ਮੁੱਖ ਮੰਤਰੀਆਂ ਦੀਆਂ ਵੀ ਤੇ ਹੋਣ ਵਾਲਿਆਂ ਦੀਆਂ ਵੀ, ਬੜਾ ਕੁਝ ਗੜਬੜ ਚੌਥ ਨਿਕਲੇਗਾ।
ਯਾਰ ਵੇਖੋ ਤੁਸੀਂ, ਜਿਹੜੇ ਬੰਦੇ ਕੋਈ ਕੰਮ ਨਹੀਂ, ਕੋਈ ਧੰਦਾ ਨਹੀਂ ਕਰਦੇ, ਇੰਨੇ ਮਹਿੰਗੇ ਖਰਚੇ ਉਹਨਾਂ ਦੇ ਹੋ ਜਾਂਦੇ ਨੇ ਐਮਐਲਏ ਬਣਨ ਤੋਂ ਲੈ ਕੇ ਤੇ ਮੰਤਰੀ ਬਣਨ ਤੱਕ, ਤੇ ਕਿਤੇ ਉਹ ਇੱਕ ਨੰਬਰ ਦੀਆਂ ਕਮਾਈਆਂ ਨਾਲ ਪੂਰੇ ਹੁੰਦੇ ਫਿਰਦੇ ਸਾਰੇ? ਮੈਨੂੰ ਨਹੀਂ ਲੱਗਦਾ, ਤੁਹਾਨੂੰ ਲੱਗਦਾ ਤਾਂ ਤੁਸੀਂ ਦੱਸ ਦਿਓ। ਮੈਂ ਨਹੀਂ ਕਹਿੰਦਾ ਕਿ ਕਿਹਨੇ ਕੀਤਾ ਹੈ ਕਰਪਸ਼ਨ ਤੇ ਕਿਹਨੇ ਨਹੀਂ ਕੀਤਾ, ਇਹ ਮੈਨੂੰ ਮੈਂ ਨਹੀਂ ਕਿਸੇ ਦਾ ਨਾਂ ਲੈਂਦਾ। ਮੇਰੀ ਮੋਟੀ ਜਿਹੀ ਗੱਲ ਹੈ, ਇੱਕ ਐਮਐਲਏ ਜਾਂ ਇੱਕ ਐਮਪੀ ਬਣਨ ਵਾਸਤੇ ਕਰੋੜਾਂ ਰੁਪਈਆ ਇਹ ਫੂਕਦੇ ਨੇ। ਉਹ ਪੈਸਾ ਕੀ ਇੱਕ ਨੰਬਰ ਦੀ ਕਮਾਈ ਦਾ ਹੁੰਦਾ? ਇੱਕ ਨੰਬਰ ਦੀ ਸੱਚੀ ਸੁੱਚੀ ਕਮਾਈ ਕਰਨ ਵਾਲੇ ਜਿੰਨੇ ਵੀ ਲੋਕ ਨੇ, ਉਹਨਾਂ ਦਾ ਮਸਾਂ ਰੋਟੀ ਗੁਜ਼ਾਰਾ ਚੱਲਦਾ, ਲੋੜਾਂ ਵੀ ਚੱਜ ਨਾਲ ਪੂਰੀਆਂ ਨਹੀਂ ਹੁੰਦੀਆਂ, ਤੇ ਇੰਨਾ ਕਰੋੜਾਂ ਰੁਪਈਆ ਫੂਕਣ ਵਾਸਤੇ ਕਿੱਥੋਂ ਆ ਜਾਂਦਾ? ਇਹ ਹੁਣ ਤੁਸੀਂ ਆਪਣਾ ਕਮੈਂਟ ਲਿਖਿਓ, ਮੈਂ ਹੋਰ ਲੰਬੀ ਗੱਲ ਨਹੀਂ ਕਰਦਾ। ਤੁਸੀਂ ਸਾਰੇ ਮੇਰੇ ਨਾਲੋਂ ਸਿਆਣੇ ਹੋ ਮਿੱਤਰੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।